ਫਲੋ ਹੁੰਦਾ ਵਾ ਕਿ ਕੋਈ ਸ਼ਬਦ ਰੂਟੀਨ 'ਚ, ਉਹ ਸ਼ਬਦ ਕਈ ਵਾਰੀ ਇੰਗ ਨਾ ਪਿੰਗ ਲੱਗ ਜਾਂਦਾ, ਉਹਨੂੰ ਕਹਿੰਦੇ ਆ। ਪਰ ਇਹ ਅਹਿਸਾਸ ਕਰਵਾਇਆ ਜਾ ਰਿਹਾ ਸੀ। ਔਰ ਦੇਸ਼ ਦੀ ਸਭ ਤੋਂ, ਜਿਹਨੂੰ ਇਹ ਕਾਂਗਰਸ ਕਹਿੰਦੀ ਹੈ, ਜਿਹਨੇ 16 ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਰੂਪ 'ਚ ਕੰਮ ਕੀਤਾ, ਸ਼੍ਰੀਮਤੀ ਇੰਦਰਾ ਗਾਂਧੀ ਜੀ, ਉਹਨਾਂ ਨੇ ਇੱਕ ਯੋਗਿਆ ਆਦਮੀ ਨੂੰ ਦੇਸ਼ ਦਾ ਹੋਮ ਮਿਨਿਸਟਰ ਬਣਾਇਆ। ਉਸ ਸਮੇਂ ਹੋਰ ਵੀ ਮੈਂਬਰ ਪਾਰਲੀਮੈਂਟ ਬਹੁਤ ਹੋਣਗੇ, ਉਹਨੂੰ ਕਾਂਗਰਸ ਨੇ ਦੇਸ਼ ਦਾ ਹੋਮ ਮਿਨਿਸਟਰ ਬਣਾਇਆ। ਉਹ ਕੀ ਸੀ? ਉਹ ਇੰਗ ਨਾ ਪਿੰਗ ਨਹੀਂ ਸੀ ਲੱਗਿਆ, ਬਲਕਿ ਅਹਿਸਾਸ ਕਰਾਇਆ ਜਾ ਰਿਹਾ ਸੀ ਕਿ ਤੁਸੀਂ ਜਿੰਨੇ ਮਰਜ਼ੀ ਯੋਗਿਆ ਬਣ ਜਾਓ, ਪਰ ਤੁਹਾਡੀ ਜਿਹੜੀ ਜਾਤ ਆ, ਉਹ ਤੁਹਾਡੇ ਨਾਲ ਨਾਲ ਚੱਲਣੀ। ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਜਿੱਡੇ ਮਰਜ਼ੀ ਕਾਬਲ ਬਣ ਜਾਓ, ਪਰ ਤੁਹਾਡੀ ਜਾਤ ਜਿਹੜੀ ਆ, ਉਹ ਉੱਥੇ ਹੀ ਆ। ਇਹਦੀ ਤਸਵੀਰ ਬਣੀ ਪੰਜਾਬ ਦੇ ਮਜ਼੍ਹਬੀ ਔਰ ਵਾਲਮੀਕੀ ਸਮਾਜ ਦਾ ਅਪਮਾਨ ਕਰਨ ਲਈ। ਨਾਮ ਇੱਕ ਸਰਦਾਰ ਬੂਟਾ ਸਿੰਘ ਆ, ਅਪਮਾਨ ਇਸ ਦੇ 52 ਲੱਖ ਬੰਦੇ ਜੋ ਮਜ਼੍ਹਬੀ ਔਰ ਵਾਲਮੀਕੀ ਸਮਾਜ ਦੇ ਦਲਿਤ ਭਾਈਚਾਰਾ ਮੈਂ ਕਹਾਂ ਤੇ ਲਗਭਗ 42% ਦਲਿਤ ਭਾਈਚਾਰੇ ਦਾ ਉਹਨਾਂ ਨੇ ਅਪਮਾਨ ਕੀਤਾ ਵਾ। ਜਿੱਥੋਂ ਇਹ ਖੁਦ ਜਿੱਤਦਾ ਜਾਂ ਹਰਿਆ ਵਾ, ਲੁਧਿਆਣੇ ਚ ਆ ਜਾਓ ਮੈਂਬਰ ਪਾਰਲੀਮੈਂਟ, ਜੇ ਉਹਨੂੰ ਕਹੋ ਹੁਣ ਅਸਤੀਫਾ ਦੇਵੇ, ਅਸਤੀਫਾ ਦੇ ਕੇ ਦੁਬਾਰਾ ਇੱਥੋਂ ਇਲੈਕਸ਼ਨ ਲੜੇ, ਚਾਹੇ ਕਾਂਗਰਸ ਵੱਲੋਂ ਲੜ ਲਵੇ, ਆਜ਼ਾਦ ਲੜ ਲਵੇ, ਤੇ ਨਾ ਇਸ ਲੁਧਿਆਣੇ ਦੇ ਦਲਿਤ ਜਿਹੜੇ ਨੇ ਉਹਦੀ ਜ਼ਮਾਨਤ ਜ਼ਬਤ ਨਾ ਕਰਾ ਦੇਣ। ਸਭ ਤੋਂ ਦੇਸ਼ ਦੀ ਤਾਕਤਵਰ ਪਰਸਨੈਲਿਟੀ ਗਵਈ ਸਾਹਿਬ ਤੇ ਬੂਟ ਮਾਰ ਰਿਹਾ। ਨੰਬਰ 2, ਹਰਿਆਣੇ ਦੇ ਅੰਦਰ ADGP ਨੂੰ ਉਤਪੀੜਨ ਕੀਤਾ ਜਾ ਰਿਹਾ, ਉਸ ਨੂੰ ਇਸ ਕਦਰ ਬਣਾ ਦਿੱਤਾ ਗਿਆ, ਕੋਈ ਬੰਦੇ ਨੇ ਆਪਣੇ ਗੋਲੀ ਮਾਰ ਲਈ, ਫਿਰ ਉਹ 15 ਬੰਦਿਆਂ ਦਾ ਬਾਈ ਨੇਮ ਨਾਮ ਲਿਖ ਰਿਹਾ, ਉਹਨਾਂ ਤੇ FIR ਨਹੀਂ ਹੋ ਰਹੀ। ਜੇ ਅੱਜ ਦਲਿਤ ਭਾਈਚਾਰਾ ਕਾਂਗਰਸ ਤੋਂ ਪਿੱਛੇ ਹਟਿਆ ਨਾ, ਤਾਂ ਅੱਜ ਕਾਂਗਰਸ ਦੀ ਹਾਲਤ ਇਹ ਆ। ਜਿੱਦਾਂ ਦਾ ਇਸ ਬੰਦੇ ਨੇ ਬਿਆਨ ਦਿੱਤਾ, ਪਹਿਲਾਂ ਤੈਨੂੰ 11 ਤਰੀਕ ਨੂੰ ਪਤਾ ਲੱਗ ਜਾਣਾ ਕਿ ਜੇ ਨਾ ਉੱਥੇ ਕਾਂਗਰਸ ਦੀ ਜਿਹੜੀ ਜ਼ਮਾਨਤ ਉਹ ਜ਼ਬਤ ਹੋਈ ਤਾਂ ਕਹੀਓ। ਉਦੋਂ ਤੁਸੀਂ ਨੋਟ ਕਰਿਓ, ਉਦੋਂ ਕਿਸੇ ਬਜ਼ੁਰਗ ਦੇ ਵੀ ਪੈਰੀਂ ਹੱਥ ਲਾਣਗੇ, ਕਿਸੇ ਗਰੀਬ ਦੇ ਘਰ ਕੋਲ ਝੁੱਗੀ 'ਚ ਵੜੇ ਫਿਰਦੇ ਹੋਣਗੇ, ਕੱਚੇ ਮਕਾਨ 'ਚ ਤੁਰੇ ਫਿਰਦੇ ਹੋਣਗੇ। ਇਲੈਕਸ਼ਨ ਤੋਂ ਬਾਅਦ ਕਦੀ ਗਏ? ਉਹ 5000 ਸਾਲ ਦੀ ਜਿਹੜੀ ਸੀਟ ਆ ਨਾ, ਜਿਹਨੂੰ ਚੇਅਰ ਕਹਿੰਦੇ ਆ, ਕੁਰਸੀ ਕਹਿੰਦੇ ਆ, ਉਹ ਬਰਦਾਸ਼ਤ ਨਹੀਂ ਹੋ ਪਾ ਰਹੀ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਥੱਲੇ ਬਹਾਂਦੇ ਹੁੰਦੇ ਸੀਗੇ, ਜਿਨ੍ਹਾਂ ਦੇ ਤਨ ਤੇ ਕੱਪੜਾ ਨਹੀਂ ਹੁੰਦਾ ਸੀ, ਜਿਹੜੇ ਸਕੂਲ ਕਾਲਜ ਨਹੀਂ ਜਾ ਸਕਦੇ, ਯੂਨੀਵਰਸਿਟੀ ਨਹੀਂ ਜਾ ਸਕਦੇ ਸੀ, ਮੰਦਰ ਗੁਰਦੁਆਰੇ ਨਹੀਂ ਜਾ ਸਕਦੇ ਸੀ, ਉਹ ਲੋਕ ਅੱਜ ਐਡੀ ਤਰੱਕੀ ਕਰਦੇ ਜਾ ਰਹੇ, IAS ਬਣਨ ਲੱਗ ਗਏ, IPS ਬਣਨ ਲੱਗ ਗਏ, ਫੋਰਨ ਸਰਵਿਸਿਜ਼ 'ਚ ਜਾਣ ਲੱਗ ਗਏ।
ਉਹ ਦਲਿਤ ਵਿਰੋਧੀ ਸੋਚ ਰੱਖਦੇ ਆ, ਤਾਂ ਹੁਣ ਫਿਰ ਐਂ ਕਰੋ, Ludhiana ਪਾਰਲੀਮੈਂਟ ਦੀ ਜਿਹੜੀ ਸੀਟ ਤੋਂ ਜਿੱਤੇ ਆ, ਇੱਥੋਂ ਅਸਤੀਫਾ ਦੇ ਕੇ ਦੁਬਾਰਾ ਇਲੈਕਸ਼ਨ ਲੜਨ। ਤੇ ਜੇ ਨਾ ਜ਼ਮਾਨਤ ਜ਼ਬਤ ਕਰਾਉਣ ਇਹ ਦਲਿਤ ਭਾਈਚਾਰਾ ਤਾਂ ਕਹੀਏ। ਅਸੀਂ ਤਾਂ ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਗੁਰੂ ਸਾਹਿਬ ਨੇ ਗਰੀਬ ਗੁਰਬੇ ਜਿਨ੍ਹਾਂ ਨੂੰ ਕੋਈ ਸਨਮਾਨ ਨਹੀਂ ਸੀ ਦਿੰਦਾ, ਉਹਨਾਂ ਨੂੰ ਭਾਈ ਜੈਤੇ ਨੂੰ, ਬਾਬਾ ਜੀਵਨ ਸਿੰਘ ਜੀ ਨੂੰ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਸਨਮਾਨ ਦਿੱਤਾ, ਕਲਗੀ ਦਿੱਤੀ। ਹੁਣ ਉਹ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਨਾ ਹੋ ਰਹੀ, ਕਿਉਂਕਿ ਇਹਨਾਂ ਨੇ ਤਾਂ ਕੁਝ ਕੀਤਾ ਨਹੀਂ। ਨੂੰ ਤੁਹਾਡੇ ਸਾਹਮਣੇ ਮਾਨਯੋਗ ਸੀਐਮ ਸਾਹਿਬ ਨੇ ਵੀ ਇਸ ਨੂੰ ਕੰਡੈਮ ਕੀਤਾ ਕਿ ਬਹੁਤ ਗਲਤ ਬੋਲੇ ਹੋ। ਸਾਰੀ ਪਾਰਟੀ ਕਹਿ ਰਹੀ ਹੈ, ਮਨੀਸ਼ ਸਿਸੋਦੀਆ ਜੀ ਕਹਿ ਰਹੇ, ਅਮਨ ਅਰੋੜਾ ਜੀ ਕਹਿ ਰਹੇ, ਸਾਰੇ ਕਹਿ ਰਹੇ, ਕਿਉਂਕਿ ਮਾੜੀ ਗੱਲ ਨੂੰ ਤਾਂ ਸਾਰਿਆਂ ਨੇ ਕਹਿਣਾ ਹੀ ਹੈ ਜੀ। ਉਹਦੇ 'ਚ ਤਾਂ ਚਲੋ ਮੈਂ ਲਾ ਲਵਾਂ, ਤੁਸੀਂ ਬਾਕੀ ਨੂੰ ਛੱਡੋ, ਮੈਂ ਕਦੇ ਦਾ ਅਪਮਾਨ ਕਰੂੰਗਾ ਤਾਂ ਮੈਨੂੰ ਵੀ ਤਾਂ ਗੱਲਾਂ ਸੁਣਨੀਆਂ ਪੈਣਗੀਆਂ। ਮੈਂ ਵੀ ਤਾਂ ਜੇ ਕਿਸੇ ਦਾ ਅਪਮਾਨ ਕਰੂੰਗਾ ਤਾਂ ਮੈਨੂੰ ਵੀ ਲੋਕ ਕਹਿਣਗੇ। ਇਸ ਕਰਕੇ ਕਦੀ ਇਸ ਗੱਲ ਦਾ ਹੈ ਹੀ ਨਹੀਂ, ਭਾਵ ਬੜਾਵਾ ਦਿੰਦਾ ਹੀ ਨਹੀਂ। ਮੈਂ ਤਾਂ ਸਮਾਂ ਆਪਣੇ ਕਾਰਿਆਕਰਤਾ ਨੂੰ ਵੀ ਇਨਸਾਨੀਅਤ ਸਿਖਾਣਾ ਵਾ ਕਿ ਭਾਈ ਸਭ ਤੋਂ ਪਹਿਲਾਂ ਇਨਸਾਨ ਆਪਾਂ, ਬਾਅਦ ਚੋਂ ਕੁਝ ਹੋਰ ਆ। ਪਰ ਇਹ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਉੱਚ ਜਾਤੀਏ ਕਹਿੰਦੇ ਆ।
ਤਰਨਤਾਰਨ ਦੇ ਵਿੱਚ ਹੋ ਰਹੀ ਚੁਣਾਵੀ ਸਭਾ ਦੇ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕੁਝ ਅਜਿਹੇ ਸ਼ਬਦ ਵਰਤ ਜਾਂਦੇ ਨੇ ਜਿਹਦੇ ਉੱਤੇ ਪੰਜਾਬ ਦੀ ਰਾਜਨੀਤੀ 'ਚ ਖਾਸ ਕਰਕੇ ਕਹੀਏ ਤਾਂ ਭੁਚਾਲ ਆ ਜਾਂਦਾ ਹੈਗਾ। ਔਰ ਸਭ ਤੋਂ ਬੜੀ ਗੱਲ ਹੈ ਕਿ ਜੋ ਸ਼ਬਦ ਉਹਨਾਂ ਵੱਲੋਂ ਇਸਤੇਮਾਲ ਕੀਤੇ ਗਏ, ਕਿਆ ਵਾਕਈ ਇੱਕ ਸਪੀਚ ਦੇ ਦੌਰਾਨ, ਫਲੋ ਦੇ ਦੌਰਾਨ ਕਹੇ ਗਏ ਸ਼ਬਦ ਹੈ ਜਾਂ ਫਿਰ ਇੱਕ ਕੋਈ ਇਸ ਪਿੱਛੇ ਮਨਸ਼ਾ ਸੀ? ਕਿਉਂਕਿ ਜਿਸ ਤਰ੍ਹਾਂ ਉਹ ਆਪਣੇ ਸਰਕਾਰ ਦੀ, ਕਾਂਗਰਸ ਦੀ ਵਡਾਈ ਕਰਦੇ ਹੋਏ ਨਜ਼ਰ ਆਏ, ਪਰ ਇਸ ਆਪਣੀ ਤਾਰੀਫ ਜਿਹੜੀ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਮਹਿੰਗੀ ਪਈ। ਮੇਰੇ ਨਾਲ ਸ਼੍ਰੀ ਵਿਜੇ ਦਾਨਵ ਜੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਔਰ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਦੇ ਸ਼ਬਦ ਉਹਨਾਂ ਵੱਲੋਂ ਵਰਤੇ ਗਏ, ਖਾਸ ਕਰਕੇ ਮਜਬੀ ਸਿੱਖ ਨੂੰ ਲੈ ਕੇ ਔਰ ਬੂਟਾ ਸਿੰਘ ਜੀ ਨੂੰ ਲੈ ਕੇ, ਕਿ ਉਹ ਵਾਕਈ ਕੋਈ ਤਰਕ ਵੀ ਰੱਖਦੇ ਹੈ ਜਾਂ ਫਿਰ ਇਹ ਜਾਣਬੁੱਝ ਕੇ ਦਿੱਤਾ ਗਿਆ ਇੱਕ ਬਿਆਨ ਹੈ? ਬਹੁਤ ਸਵਾਗਤ ਦਾਨਵ ਸਾਹਿਬ।
Thank you ਜੀ, ਸ਼ੁਕਰੀਆ, ਮਿਹਰਬਾਨੀ ਜੀ।
ਅੱਛਾ, ਰਾਜਨੀਤਿਕ ਹੋ ਤੁਸੀਂ ਵੀ, ਲੀਡਰ ਹੋ, ਕਿਆ ਵਾਕਈ ਸਟੇਜ ਦੇ ਉੱਤੇ ਕਦੀ ਤਾਂ ਕੋਈ ਇਸ ਤਰ੍ਹਾਂ ਦਾ ਵਕਤ ਹੋ ਜਾਂਦਾ ਹੈ ਕਿ ਆਪਾਂ ਬੋਲਦੇ ਬੋਲਦੇ ਫਲੋ 'ਚ ਆਪਾਂ ਕੁਝ ਵੀ ਬੋਲ ਜਾਂਦੇ ਹਾਂ?
ਨਹੀਂ, ਇਹ ਫਲੋ ਨਹੀਂ ਸੀ। ਫਲੋ ਹੁੰਦਾ ਵਾ ਕਿ ਕੋਈ ਸ਼ਬਦ ਰੂਟੀਨ 'ਚ ਉਹ ਸ਼ਬਦ ਕਈ ਵਾਰੀ ਇੰਗ ਨਾ ਪਿੰਗ ਲੱਗ ਜਾਂਦਾ, ਉਹਨੂੰ ਕਹਿੰਦੇ ਆ। ਪਰ ਇਹ ਅਹਿਸਾਸ ਕਰਵਾਇਆ ਜਾ ਰਿਹਾ ਸੀ। ਜਿਸ ਸਭਾ ਦੇ ਵਿੱਚ ਰਾਜਾ ਵੜਿੰਗ ਜੀ ਬੋਲ ਰਹੇ ਆ, ਉਸ ਸਭਾ ਦੇ ਵਿੱਚ ਵੀ ਦਲਿਤ ਭਾਈਚਾਰਾ ਬੈਠਾ ਸਾਰਾ, ਕਿਉਂਕਿ 35,000 ਤੋਂ ਵੱਧ ਮਜਬੀ ਔਰ ਵਾਲਮੀਕੀ ਸਮਾਜ ਜਿਹੜਾ ਵਾ ਉੱਥੇ ਆ ਤਰਨਤਾਰਨ 'ਚ। ਉਹਨਾਂ ਨੇ ਇੱਕ ਲੇਡੀਜ਼ ਨੂੰ ਕਿਹਾ, ਕਿਉਂ ਬੀਬੀ, ਤੁਹਾਨੂੰ ਪਤਾ ਸਰਦਾਰ ਬੂਟਾ ਸਿੰਘ ਕਾਲੇ ਜਿਹੇ ਰੰਗ ਦਾ, ਜਿਹੜਾ ਪੱਠੇ ਕੱਟਦਾ ਸੀ, ਪੱਠੇ ਵੱਢਦਾ ਸੀ, ਉਹਨੂੰ ਕਾਂਗਰਸ ਨੇ ਦੇਸ਼ ਦਾ ਹੋਮ ਮਿਨਿਸਟਰ ਬਣਾਇਆ। ਉਹ ਕੀ ਸੀ? ਉਹ ਇੰਗ ਨਾਲ ਪਿੰਗ ਨਹੀਂ ਸੀ ਲੱਗਿਆ, ਬਲਕਿ ਅਹਿਸਾਸ ਕਰਾਇਆ ਜਾ ਰਿਹਾ ਸੀ ਕਿ ਤੁਸੀਂ ਜਿੰਨੇ ਮਰਜ਼ੀ ਯੋਗਿਆ ਬਣ ਜਾਓ, ਪਰ ਤੁਹਾਡੀ ਜਿਹੜੀ ਜਾਤ ਆ ਉਹ ਤੁਹਾਡੇ ਨਾਲ ਨਾਲ ਚੱਲਣੀ ਹੈ।
ਇਹ ਤਾਂ ਬਹੁਤ ਬੜੀ ਗੱਲ ਹੈ ਔਰ ਇਹਦੇ ਉੱਤੇ ਤਾਂ ਆਪੱਤੀ ਹੋਣੀ ਹੀ ਚਾਹੀਦੀ ਹੈ। ਅਗਰ ਜੋ ਤੁਸੀਂ ਕਹਿ ਰਹੇ ਹੋ ਕਿ ਇਸ ਮਨਸ਼ਾ ਦੇ ਨਾਲ ਉਹਨਾਂ ਨੇ ਕਿਹਾ ਕਿ ਸੁਣਾਇਆ ਵੀ, ਪਰ ਇਹਦੇ ਵਿੱਚ ਕੀ ਤਾਰੀਫ ਸੀਗੀ ਕਾਂਗਰਸ ਦੀ, ਵਡਿਆਈ ਸੀਗੀ ਕਾਂਗਰਸ ਦੀ ਵੀ ਅਸੀਂ ਇਹ ਕੀਤਾ?
ਸਭ ਤੋਂ ਵੱਡੀ ਗੱਲ ਤਾਂ ਸੀ ਕਿ ਜਿਸ ਬੰਦੇ ਦਾ ਨਾਂ ਲਿੱਤਾ ਗਿਆ, ਜਿਸ ਇਨਸਾਨ ਦਾ ਨਾਂ ਲਿੱਤਾ ਗਿਆ, ਉਹਨਾਂ ਦਾ ਸਾਰਾ ਜੀਵਨ ਜਿਹੜਾ ਵਾ ਉਹ ਕਾਂਗਰਸ ਨੂੰ ਦਿੱਤਾ ਹੋਇਆ। ਔਰ ਉਸ ਸਮੇਂ ਤਾਂ ਮੈਨੂੰ ਲੱਗਦਾ ਇਹ ਰਾਜਾ ਵੜਿੰਗ ਜੰਮਿਆ ਵੀ ਨਹੀਂ ਹੋਣਾ ਰਾਜਨੀਤੀ 'ਚ। ਉੱਦਾਂ ਤਾਂ ਜੰਮ ਗਿਆ ਹੋਣਾ, ਪਰ ਰਾਜਨੀਤੀ 'ਚ ਤਾਂ ਜੰਮਿਆ ਵੀ ਨਹੀਂ ਹੋਣਾ, ਸ਼ੁਰੂਆਤ ਵੀ ਨਹੀਂ ਹੋਣੀ ਇਹਦੀ। ਜਿਸ ਸਮੇਂ ਸਰਦਾਰ ਬੂਟਾ ਸਿੰਘ ਜੀ ਦਾ ਸਾਰਾ ਜੀਵਨ ਕਾਂਗਰਸ ਲਈ ਲਾਇਆ ਔਰ ਦੇਸ਼ ਦੀ ਸਭ ਤੋਂ ਜਿਹਨੂੰ ਇਹ ਕਾਂਗਰਸ ਕਹਿੰਦੀ ਹੈ, ਜਿਹਨੇ 16 ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਦਾ ਰੂਪ 'ਚ ਕੰਮ ਕੀਤਾ, ਸ਼੍ਰੀਮਤੀ ਇੰਦਰਾ ਗਾਂਧੀ ਜੀ, ਉਹਨਾਂ ਨੇ ਇੱਕ ਯੋਗਿਆ ਆਦਮੀ ਨੂੰ ਦੇਸ਼ ਦਾ ਹੋਮ ਮਿਨਿਸਟਰ ਬਣਾਇਆ। ਉਸ ਸਮੇਂ ਹੋਰ ਵੀ ਮੈਂਬਰ ਪਾਰਲੀਮੈਂਟ ਬਹੁਤ ਹੋਣਗੇ ਜਿਹੜੇ ਦੇਸ਼ ਚੋਂ ਜਿੱਤ ਕੇ ਗਏ ਆ। ਕੋਈ ਇਕੱਲੇ ਬੂਟਾ ਸਿੰਘ ਜੀ ਤਾਂ ਨਹੀਂ ਜਿੱਤ ਕੇ ਗਏ, ਸ਼ਡਿਊਲ ਕਾਸਟ ਜਨਰਲ ਵੀ ਗਏ। ਤੇ ਜੇਕਰ ਉਹਨਾਂ ਦੀ ਜਿਹੜੀ ਤੀਸਰੀ ਅੱਖ ਵਾ ਇੰਦਰਾ ਗਾਂਧੀ ਜੀ ਦੀ, ਉਹ ਯੋਗਿਆ ਬੰਦੇ ਨੂੰ ਦੇਖਿਆ ਨਾ ਕਿ ਇਹ ਬੰਦਾ ਯੋਗਿਆ ਹੈ, ਇਹ ਦੇਸ਼ ਨੂੰ ਚਲਾ ਸਕਦੇ ਨੇ, ਤੇ ਇਸ ਲਈ ਬਣਾਇਆ। ਤੇ ਇੰਦਰਾ ਗਾਂਧੀ ਜਿਨ੍ਹਾਂ ਨੇ ਯੋਗਿਆ ਆਦਮੀ ਨੂੰ ਬਣਾਇਆ, ਮੈਂ ਸੋਚਦਾ ਇੰਦਰਾ ਗਾਂਧੀ ਦਾ ਵੀ ਅਪਮਾਨ ਕਰ ਰਿਹਾ ਸੀ ਔਰ ਅਹਿਸਾਸ ਕਰਾ ਰਿਹਾ ਪੰਜਾਬ ਦੇ ਲਗਭਗ 42% ਲੋਕਾਂ ਨੂੰ। ਜਦ ਵੀ ਜਿੱਥੋਂ ਇਹ ਖੁਦ ਜਿੱਤਦਾ ਜਾਂ ਹਰਿਆ ਵਾ, ਲੁਧਿਆਣੇ 'ਚ ਆ ਜਾਓ ਮੈਂਬਰ ਪਾਰਲੀਮੈਂਟ, ਜੇ ਉਹਨਾਂ ਕੋਲ ਹੁਣ ਅਸਤੀਫਾ ਦੇਵੇ, ਅਸਤੀਫਾ ਦੇ ਕੇ ਦੁਬਾਰਾ ਇੱਥੋਂ ਇਲੈਕਸ਼ਨ ਲੜੇ, ਚਾਹੇ ਕਾਂਗਰਸ ਵੱਲੋਂ ਲੜ ਲਵੇ, ਆਜ਼ਾਦ ਲੜ ਲਵੇ, ਤੇ ਨਾ ਇਸ ਲੁਧਿਆਣੇ ਦੇ ਦਲਿਤ ਜਿਹੜੇ ਨੇ ਉਹਦੀ ਜ਼ਮਾਨਤ ਜ਼ਬਤ ਨਾ ਕਰਾ ਦੇਣ। ਜੇ ਉਹਦੀ ਮਾਨਸਿਕਤਾ ਇੱਦਾਂ ਦੀ ਸੀਗੀ ਤਾਂ ਹੀ ਉਹਦੇ ਮੂੰਹ ਚੋਂ ਸ਼ਬਦ ਨਿਕਲੇ। ਮੈਂ ਤੁਹਾਡੇ ਪ੍ਰਤੀ ਮੇਰੇ ਦਿਲ 'ਚ ਕੋਈ ਗੱਲ ਹੀ ਨਹੀਂ ਤਾਂ ਮੈਂ ਕਿੱਦਾਂ ਬੋਲੂੰਗਾ? ਨੰਬਰ 1। ਨੰਬਰ 2, ਜਦ ਕਿਸੇ ਦੀ ਤਸਵੀਰ ਦਿਲ 'ਚ ਬਣੂਗੀ
ਉਹਦੀ ਰੂਪ, ਹਾਂ,
ਫੇਰ ਸ਼ਬਦ ਜਿਹੜੇ ਨੇ ਉਹ ਬਾਹਰ ਆਣੇ ਆ,
ਕਿਉਂਕਿ ਉਹ 'ਚ ਰੂਪਰੇਖਾ ਵੀ ਪ੍ਰੋਪਰ।
ਮਾਈਂਡ 'ਚ ਪਹਿਲਾਂ ਬੰਦੇ ਦੀ ਤਸਵੀਰ ਬਣਦੀ ਆ, ਇਹਦੀ ਤਸਵੀਰ ਬਣੀ ਪੰਜਾਬ ਦੇ ਮਜ਼੍ਹਬੀ ਔਰ ਵਾਲਮੀਕੀ ਸਮਾਜ ਦਾ ਅਪਮਾਨ ਕਰਨ ਲਈ। ਨਾਮ ਇੱਕ ਸਰਦਾਰ ਬੂਟਾ ਸਿੰਘ ਆ, ਅਪਮਾਨ ਇਸ ਦੇ ਦੇ 52 ਲੱਖ ਬੰਦੇ ਜੋ ਮਜ਼੍ਹਬੀ ਔਰ ਵਾਲਮੀਕੀ ਸਮਾਜ ਦੇ ਦਲਿਤ ਭਾਈਚਾਰਾ ਮੈਂ ਕਹਾਂ ਤੇ ਲਗਭਗ 42% ਦਲਿਤ ਭਾਈਚਾਰੇ ਦਾ ਉਹਨਾਂ ਨੇ ਅਪਮਾਨ ਕੀਤਾ ਵਾ। ਜੇ ਉਹਨਾਂ ਨੇ ਅਪਮਾਨ ਕੀਤਾ ਤਾਂ ਫਿਰ ਹੁਣ ਭੁਗਤੇ, ਹੁਣ ਮਾਫੀਆਂ ਕੋ ਮੰਗਦਾ ਫਿਰਦਾ।
ਨਹੀਂ, ਉਹ ਕਹਿੰਦੇ, ਉਹਨਾਂ ਦਾ ਕਹਿਣਾ ਇਹ ਹੈ ਕਿ ਚੰਨੀ ਸਾਹਿਬ ਵੀ ਤਾਂ ਅਸੀਂ ਜਿਹੜੇ ਸੀਐਮ ਬਣਾਏ ਹੈਗੇ ਆ ਉਹਨਾਂ
ਇਹਨੇ ਕੀ ਬਣਾ ਦਿੱਤਾ? ਇਹ ਕੀ ਲੱਗਿਆ? ਇਹ ਕਾਂਗਰਸ ਦਾ ਕੀ ਹੈ? ਇਹ ਤਾਂ ਆਪ ਡਿਪੈਂਡੈਂਟ ਆ। ਅੱਜ ਰਾਹੁਲ ਗਾਂਧੀ ਚੱਕ ਕੇ ਇਹਨੂੰ ਉਤਾਰ ਕੇ ਜਿਹਨੂੰ ਮਰਜ਼ੀ ਲਾ ਦੇਵੇ। Who is Raja Warring? ਰਾਜਾ ਵੜਿੰਗ ਕੀ ਚੀਜ਼ ਆ? ਰਾਜਾ ਵੜਿੰਗ ਜਿਹੜਾ ਹੈ ਉਹ ਇੱਕ ਕਾਂਗਰਸ ਦਾ ਸਟੇਟ ਪ੍ਰੈਜ਼ੀਡੈਂਟ ਆ। ਉਹਨੂੰ ਬਣਾਉਣ ਵਾਲਾ ਅੱਜ ਪ੍ਰੈਜ਼ੀਡੈਂਟ ਗਾਂਧੀ ਆ। ਰਾਹੁਲ ਗਾਂਧੀ ਜੀ 1 ਮਿੰਟ ਲਾਣਗੇ, ਇਹਨੂੰ ਲਾਹ ਕੇ ਉਹ ਮਾਰਨਗੇ। ਉਹ ਕਿੱਦਾਂ ਕਹੀ ਜਾਂਦਾ ਮੈਂ ਇਸਕਾ ਐ ਕਰਤਾ, ਮੈਂ ਉਹ ਕਰਤਾ, ਮੈਂ ਉਹ ਕਰਤਾ। ਇਹ ਕੀ ਚੀਜ਼ ਹੈ ਜਿਹਨੇ ਕੀ ਕਰ ਦਿੱਤਾ?
ਅੱਛਾ, ਜਦੋਂ
ਇਹਦਾ ਤਾਂ ਜਨਮ ਵੀ ਨਹੀਂ ਉਦੋਂ ਹੋਇਆ ਸੀ ਜਿਸ ਸਮੇਂ ਇੰਦਰਾ ਗਾਂਧੀ ਜੀ ਨੇ ਸਰਦਾਰ ਬੂਟਾ ਸਿੰਘ ਜੀ ਨੂੰ ਹੋਮ ਮਿਨਿਸਟਰ ਬਣਾਇਆ ਵਾ। ਤੇ ਇਹ ਕੌਣ ਹੁੰਦਾ ਕਰਨ ਕਰਨ ਵਾਲਾ ਅਗਲਾ?
ਅੱਛਾ, ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਸਪੈਸ਼ਲੀ, ਦਾਨਵ ਸਾਹਿਬ, ਮੇਰੀ ਗੱਲ ਨੂੰ ਥੋੜਾ ਜਿਹਾ ਅਲੱਗ ਢੰਗ ਨਾਲ ਨਾ ਲੈ ਕੇ ਜਾਣਾ, ਉਦੋਂ ਹੀ ਕਿਉਂ ਦਲਿਤ ਭਾਈਚਾਰੇ ਨੂੰ ਸੀਟਾਂ ਦੀ ਵੀ ਮੰਗ ਹੋ ਜਾਂਦੀ ਹੈ, ਰਾਖਵੇਂਕਰਨ ਦੀ ਵੀ ਮੰਗ ਹੋ ਜਾਂਦੀ ਹੈ ਔਰ ਸਪੈਸ਼ਲੀ ਫੀਲ ਕਰਾਉਣ ਦੀ ਵੀ ਗੱਲ ਆ ਜਾਂਦੀ ਹੈ? ਕਿਆ ਹਲੇ ਤੱਕ ਜੋ ਮਾਨ ਸਨਮਾਨ ਦਲਿਤ ਭਾਈਚਾਰੇ ਨੂੰ ਬਣਦਾ ਸੀ ਉਹ ਮਿਲੇ ਹੀ ਨਹੀਂ ਹਲੇ ਤੱਕ, ਜਾਂ ਇਹਨਾਂ ਨੇ ਹਲੇ ਵੀ ਉਹੀ ਇੱਕ ਕਾਰਡ ਰੱਖਿਆ ਹੋਇਆ ਕਿ ਇਹ ਦਲਿਤ ਕਾਰਡ ਅਸੀਂ ਖੇਡਣਾ ਹੀ ਖੇਡਣਾ ਹਰ ਇਲੈਕਸ਼ਨ ਦੇ ਵਿੱਚ?
ਤੁਹਾਡਾ ਸ਼ੁਭ ਨਾਮ ਕੀ ਹੈ?
ਕਮਲ ਕਪੂਰ।
ਕਪੂਰ ਸਾਹਿਬ, ਦੇਸ਼ ਦੀ ਸਭ ਤੋਂ ਬੜੀ ਤਾਕਤ ਸੁਪਰੀਮ ਕੋਰਟ ਆਫ ਇੰਡੀਆ ਵਾ। ਇੱਕ ਨਲਾਇਕ ਵਕੀਲ ਸਭ ਤੋਂ ਦੇਸ਼ ਦੀ ਤਾਕਤਵਰ ਪਰਸਨੈਲਿਟੀ ਗਵਈ ਸਾਹਿਬ ਤੇ ਬੂਟ ਮਾਰ ਰਿਹਾ। ਨੰਬਰ 2, ਹਰਿਆਣੇ ਦੇ ਅੰਦਰ ਏਡੀਜੀਪੀ ਨੂੰ ਉਤਪੀੜਨ ਕੀਤਾ ਜਾ ਰਿਹਾ, ਉਸ ਨੂੰ ਇਸ ਕਦਰ ਬਣਾ ਦਿੱਤਾ ਗਿਆ, ਕੋਈ ਬੰਦੇ ਨੇ ਆਪਣੇ ਗੋਲੀ ਮਾਰ ਲਈ, ਫਿਰ ਉਹ 15 ਬੰਦਿਆਂ ਦਾ ਬਾਈ ਨੇਮ ਨਾਮ ਲਿਖ ਰਿਹਾ, ਉਹਨਾਂ ਤੇ ਐਫਆਈਆਰ ਨਹੀਂ ਹੋ ਰਹੀ। ਉੱਤਰ ਪ੍ਰਦੇਸ਼ 'ਚ ਓਮ ਪ੍ਰਕਾਸ਼ ਵਾਲਮੀਕੀ ਨੂੰ ਮਾਰ ਦਿੱਤਾ, ਬੰਦਾ ਨਹੀਂ ਕੋਈ ਫੜਿਆ ਗਿਆ, ਐਫਆਈਆਰ ਨਹੀਂ ਹੋਈ। ਤੇ ਰਾਜਾ ਵੜਿੰਗ ਜੀ ਨੇ ਇਹ ਗੱਲ ਕਹਿ ਕੇ ਸਾਬਤ ਨਹੀਂ ਕਰ ਦਿੱਤਾ ਕਿ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਜਿੱਡੇ ਮਰਜ਼ੀ ਕਾਬਲ ਬਣ ਜਾਓ, ਪਰ ਤੁਹਾਡੀ ਜਾਤ ਜਿਹੜੀ ਆ ਉਹ ਉੱਥੇ ਹੀ ਆ, ਉਹੀ ਆ ਤੁਹਾਨੂੰ ਅਸੀਂ ਮੰਨਦੇ। ਰਹੀ ਗੱਲ ਸੁਣੋ ਨਾ, ਰਹੀ ਗੱਲ ਦੂਜੀ, ਜਦੋਂ ਇਲੈਕਸ਼ਨ ਆਉਂਦੇ ਆ,
ਹਾਂ,
ਉਦੋਂ ਤੁਸੀਂ ਨੋਟ ਕਰਿਓ, ਉਦੋਂ ਕਿਸੇ ਬਜ਼ੁਰਗ ਦੇ ਵੀ ਪੈਰੀ ਹੱਥ ਲਾਣਗੇ, ਕਿਸੇ ਗਰੀਬ ਦੇ ਘਰ ਕੋਲ ਝੁੱਗੀ 'ਚ ਵੜੇ ਫਿਰਦੇ ਹੋਣਗੇ, ਕੱਚੇ ਮਕਾਨ 'ਚ ਤੁਰੇ ਫਿਰਦੇ ਹੋਣਗੇ। ਇਲੈਕਸ਼ਨ ਤੋਂ ਬਾਅਦ ਕਦੀ ਗਏ?
ਹਾਂ, ਮੇਰਾ ਕਹਿਣ ਦਾ ਭਾਵ ਇਹੀ ਸੀਗਾ।
ਇੱਥੇ ਤਾਂ ਮੈਂ ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜੇਕਰ ਉਹ 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਪਾਰਲੀਮੈਂਟ 'ਚ ਪਾਸ ਨਾ ਕਰਵਾਉਂਦੇ ਬਤੌਰ ਕਾਨੂੰਨ ਮੰਤਰੀ, ਤਾਂ ਕਿਸੇ ਨੇ ਇਹਨਾਂ ਨੂੰ ਕਹਾਣਾ ਸੀ? 6000 ਸਾਲ ਤੱਕ ਪਹਿਲਾਂ ਕਦੇ ਕੋਈ ਗਿਆ ਨਾ ਕੋਈ? ਇਹ ਸਿਰਫ ਤੇ ਸਿਰਫ ਇਸ ਦੇਸ਼ ਦੀ ਬਦਕਿਸਮਤੀ ਆ ਕਿ ਇਸ ਦੇਸ਼ ਦੇ ਮੂਲ ਨਿਵਾਸੀ ਜਿਹੜੇ ਲੋਕ ਆ, ਉਹਨਾਂ ਨੂੰ ਮੈਂ ਕਹਿ ਸਕਦਾ ਅਹਿਸਾਸ ਕਰਾਇਆ ਜਾ ਰਿਹਾ ਵਾ। ਇਸ ਲਈ ਰਾਜਾ ਵੜਿੰਗ ਵਰਗੇ ਲੋਕ ਜਿਹੜੇ ਨੇ ਉਹ ਬਾਰ-ਬਾਰ ਪੈਦਾ ਹੋ ਰਹੇ ਆ। ਪਰ ਹੁਣ ਇੱਕ ਗੱਲ ਮੈਂ ਧਿਆਨ ਨਾਲ ਮੇਰੀ ਸੁਣਿਓ ਕਪੂਰ ਸਾਹਿਬ, ਹੁਣ ਦੇਸ਼ ਦੇ ਜਿਹੜੇ ਦਲਿਤ ਭਾਈਚਾਰਾ ਵਾ, ਸ਼ਡਿਊਲਡ ਕਾਸਟ ਨੇ, ਸ਼ਡਿਊਲਡ ਟ੍ਰਾਈਬਸ ਨੇ, ਉਹ ਮਾਨਸਿਕ ਤੌਰ ਤੇ ਤਿਆਰ ਹੋ ਚੁੱਕੇ ਆ। ਉਹਨਾਂ ਨੂੰ ਚੰਗੇ ਤੇ ਮਾੜੇ ਦੀ ਪਹਿਚਾਣ ਹੋ ਚੁੱਕੀ ਆ। ਜੇ ਅੱਜ ਦਲਿਤ ਭਾਈਚਾਰਾ ਕਾਂਗਰਸ ਤੋਂ ਪਿੱਛੇ ਹਟਿਆ ਨਾ, ਤਾਂ ਅੱਜ ਕਾਂਗਰਸ ਦੀ ਹਾਲਤ ਇਹ ਆ। ਜਿੱਦਾਂ ਦਾ ਇਸ ਬੰਦੇ ਨੇ ਬਿਆਨ ਦਿੱਤਾ, ਪਹਿਲਾਂ ਤੈਨੂੰ 11 ਤਰੀਕ ਨੂੰ ਹੀ ਪਤਾ ਲੱਗ ਜਾਣਾ ਕਿ ਜੇ ਨਾ ਉੱਥੇ ਕਾਂਗਰਸ ਦੀ ਜਿਹੜੀ ਜ਼ਮਾਨਤ ਉਹ ਜ਼ਬਤ ਹੋਈ ਤਾਂ ਕਹੀਓ। ਜਿਨ੍ਹਾਂ ਦੀ ਮਾਨਸਿਕਤਾ ਦਲਿਤ ਵਿਰੋਧੀ ਹੋਵੇ, ਉਹ ਪਾਰਟੀ ਸਰਵਾਈਵ ਹੋ ਸਕਦੀ ਹੈ ਜੀ?
ਅੱਛਾ, ਇੱਕ ਮੈਂ ਕਹਿਣ ਦਾ ਭਾਵ ਇਹ ਹੈ ਕਿ ਪੂਰੀ ਕਾਂਗਰਸ ਦੀ ਮਾਨਸਿਕਤਾ ਨਹੀਂ ਹੈ ਦਾਨਾ ਸਾਹਿਬ, ਕਿਉਂਕਿ ਤੁਸੀਂ ਖੁਦ ਹੀ ਕਿਹਾ ਕਿ ਉਦੋਂ ਇਹਨਾਂ ਨੂੰ ਝੁੱਗੀਆਂ ਵੀ ਯਾਦ ਆਉਂਦੀਆਂ, ਝੌਂਪੜੀਆਂ ਵੀ ਯਾਦ ਆਉਂਦੀਆਂ, ਬੈਠ ਕੇ ਖਾਣਾ ਵੀ ਯਾਦ ਆਉਂਦਾ। ਰਾਹੁਲ ਗਾਂਧੀ ਨੂੰ ਵੀ ਸਾਰੀਆਂ ਇਹ ਚੀਜ਼ਾਂ ਅਸੀਂ ਕਰਦੇ ਹੋਏ ਦੇਖਦੇ ਹਾਂ। ਹਲੇ ਤੱਕ ਸਿਰਫ ਵੋਟ ਬੈਂਕ ਤੱਕ ਹੀ ਦਲਿਤ ਸਮਾਜ ਨੂੰ ਰੱਖ ਰੱਖਿਆ। ਮਨਸ਼ਾ ਕਿਸੇ ਦੀ ਨਹੀਂ ਹੈ ਕਿ ਵਾਕਈ ਇਹਨਾਂ ਨੂੰ ਜਿਹੜਾ ਹੈਗਾ ਵੋਟ ਬੈਂਕ ਤੋਂ ਉੱਪਰ ਲਿਆ ਕੇ ਬਣਦੇ ਹੱਕ ਦਿੱਤੇ ਜਾਣ, ਵਰਨਾ ਇਹ ਤਸਵੀਰ ਨਾ ਬਣਦੀ। ਜੋ ਰਾਜਾ ਵੜਿੰਗ ਨੇ ਉੱਥੇ ਕਿਹਾ, ਉਹ ਤਸਵੀਰ ਜਿੱਦਾਂ ਤੁਸੀਂ ਕਿਹਾ ਕਿ ਉਹ ਬਣੀ, ਤਾਂ ਹੀ ਉਹਦੇ ਸ਼ਬਦ ਉਹ ਨਿਕਲੇ। ਤੇ ਉਹ ਹਲੇ ਵੀ ਉਹੀ ਚੀਜ਼ ਹੈ। ਹਲੇ ਤੱਕ ਆਪਾਂ ਬਾਬਾ ਸਾਹਿਬ ਨੇ ਅੱਜ ਸਾਨੂੰ ਆਜ਼ਾਦੀ ਤੋਂ ਬਾਅਦ ਇੰਨਾ ਅੱਛਾ ਸੰਵਿਧਾਨ ਦਿੱਤਾ, ਸਭ ਨੂੰ ਬਰਾਬਰ ਦਾ ਹੱਕ ਦਿੱਤਾ, ਪਰ ਉਹ ਬਰਾਬਰੀ ਹਲੇ ਤੱਕ ਨਹੀਂ ਆਈ।
ਉਹਦਾ ਕਾਰਨ ਆ ਨਾ, ਉਹਦਾ ਕਾਰਨ ਆ ਵੀ ਬਰਦਾਸ਼ਤ ਨਹੀਂ ਹੋ ਰਿਹਾ ਕਿ ਜਿਹੜੇ ਲੋਕ ਕਦੀ ਕਾਮੇ ਸੀ, ਸਾਡੇ ਘਰਾਂ 'ਚ ਆ ਕੇ ਕੰਮ ਕਰਦੇ ਸੀ, ਉਹ ਸਾਡੇ ਕਾਮੇ ਸੀ, ਉਹ ਹੁਣ ਐਮਐਲਏ ਬਣਨ ਲੱਗ ਗਏ, ਉਹ ਹੁਣ ਐਮਪੀ ਬਣਨ ਲੱਗ ਗਏ, ਉਹ ਮੁੱਖ ਮੰਤਰੀ ਬਣਨ ਲੱਗ ਗਏ, ਉਹ ਗਵਰਨਰ ਬਣਨ ਲੱਗ ਗਏ, ਵਾਈਸ ਚਾਂਸਲਰ ਲੱਗਣ ਲੱਗ ਗਏ।
ਉਹ 5000 ਸਾਲ ਦੀ ਜਿਹੜੀ ਸੀਟ ਆ ਨਾ, ਜਿਹਨੂੰ ਚੇਅਰ ਕਹਿੰਦੇ ਆ, ਕੁਰਸੀ ਕਹਿੰਦੇ ਆ, ਉਹ ਬਰਦਾਸ਼ਤ ਨਹੀਂ ਹੋ ਪਾ ਰਹੀ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਥੱਲੇ ਬਹਾਉਂਦੇ ਹੁੰਦੇ ਸੀਗੇ, ਜਿਨ੍ਹਾਂ ਦੇ ਤਨ ਤੇ ਕੱਪੜਾ ਨਹੀਂ ਹੁੰਦਾ ਸੀ, ਜਿਹੜੇ ਸਕੂਲ ਕਾਲਜ ਨਹੀਂ ਜਾ ਸਕਦੇ, ਯੂਨੀਵਰਸਿਟੀ ਨਹੀਂ ਜਾ ਸਕਦੇ ਸੀ, ਮੰਦਰ ਗੁਰਦੁਆਰੇ ਨਹੀਂ ਜਾ ਸਕਦੇ ਸੀ, ਉਹ ਲੋਕ ਅੱਜ ਐਡੀ ਤਰੱਕੀ ਕਰਦੇ ਜਾ ਰਹੇ, ਆਈਏਐਸ ਬਣਨ ਲੱਗ ਗਏ, ਆਈਪੀਐਸ ਬਣਨ ਲੱਗ ਗਏ, ਫੋਰਨ ਸਰਵਿਸਿਜ਼ 'ਚ ਜਾਣ ਲੱਗ ਗਏ। ਉਹ ਬਰਦਾਸ਼ਤ ਨਹੀਂ ਹੋ ਰਿਹਾ। ਇਸ ਕਰਕੇ ਮਾਨਸਿਕਤਾ ਜਿਹੜੀ ਆ ਉਹ ਇਦਾਂ ਦੀ ਹੋ ਰਹੀ ਆ। ਔਰ ਜਿਸ ਦਿਨ ਇਸ ਦੇਸ਼ ਦੇ 85% ਲੋਕ ਜਿਹੜੇ ਨੇ ਉਹ ਪੂਰੀ ਤਰ੍ਹਾਂ ਇਕੱਠੇ ਹੋ ਜਾਣਗੇ, ਇੱਕ ਸੂਤਰ 'ਚ ਬੰਨੇ ਜਾਣਗੇ, ਫਿਰ ਰਾਜਾ ਵੜਿੰਗ ਵਰਗੇ ਕਦੀ ਅਪਮਾਨ ਜਿਹੜਾ ਵਾ ਉਹਨਾਂ ਦਾ ਉਹ ਕਰ ਨਹੀਂ ਸਕਣਗੇ।
ਇਕੱਲੇ ਰਾਜਾ ਵੜਿੰਗ ਜਾਂ ਕਾਂਗਰਸ? ਮੇਰਾ ਸਵਾਲ ਸੀ ਕਿ ਕਿਆ ਕਾਂਗਰਸ ਦੀ ਮਾਨਸਿਕਤਾ ਨਹੀਂ?
ਨਹੀਂ, ਮੈਂ ਇਕੱਲੇ ਕਾਂਗਰਸ ਬਾਰੇ ਨਹੀਂ ਕਹਿੰਦਾ। ਕਾਂਗਰਸ ਦੇ ਵਿੱਚ ਕੋਈ ਸਾਰੇ ਮਾੜੇ ਨਹੀਂ ਆ, ਕਾਂਗਰਸ ਕੋਈ ਮਾੜੀ ਜਮਾਤ ਨਹੀਂ ਆ। ਕਾਂਗਰਸ ਨੇ ਦੇਸ਼ ਦੀ ਆਜ਼ਾਦੀ ਲਈ ਲੜਾਈ ਲੜੀ ਆ, ਚੰਗੇ ਵੀ ਆ। ਪਰ ਕਹਿੰਦੇ ਨਾ ਵੀ ਤਲਾਬ 'ਚ ਇੱਕ ਮਾੜੀ ਮੱਝ ਜੇ ਆ ਜਾਵੇ ਤਾਂ ਸਾਰੇ ਤਲਾਬ ਨੂੰ ਖਰਾਬ ਕਰ ਦਿੰਦੀ ਹੈ, ਬੂ ਮਾਰ ਲੈਂਦਾ ਤਲਾਬ।
ਨਹੀਂ ਫਿਰ ਅੱਜ ਕਿਉਂ ਖਾਮੋਸ਼ ਹੈ ਕਾਂਗਰਸ?
ਨਹੀਂ, ਕਾਂਗਰਸ ਤਾਂ ਕਿਉਂ ਖਾਮੋਸ਼ ਆ, ਉਹ ਕਿਉਂਕਿ ਉਹਦਾ ਪ੍ਰਧਾਨ ਨੇ ਉਹਨੂੰ ਕਸੂਤੀ 'ਚ ਫਸਾ ਕੇ ਰੱਖਤਾ। ਛੋਟਾ ਬੜਾ ਕੋਈ ਆਦਮੀ ਕਵੇ ਤਾਂ ਪ੍ਰਧਾਨ ਕਵਰ ਕਰੇ, ਜੇ ਪ੍ਰਧਾਨ ਗਲਤੀ ਕਰੇ ਤਾਂ ਕੌਣ ਕਵਰ ਕਰੇ? ਕਵਰ ਨਹੀਂ ਹੋ ਰਿਹਾ। ਹੁਣ ਉਹ ਬਹੁਤ ਬੁਰੇ ਫਸ ਚੁੱਕੇ ਆ ਕਿ ਰਾਜਾ ਵੜਿੰਗ ਨੇ ਕਾਂਗਰਸ ਨੂੰ ਉੱਥੇ ਲਿਆ ਕੇ ਫਸਾ ਕੇ ਰੱਖ ਦਿੱਤਾ ਕਿ ਇਹਦਾ ਕੱਲਾ ਬਾਈ ਇਲੈਕਸ਼ਨ 'ਚ ਨਹੀਂ, 2027 'ਚ ਵੀ ਦੇਖਿਓ ਇਹਦਾ ਰਿਜ਼ਲਟ ਮਾੜਾ ਹੋਊਗਾ।
ਅੱਛਾ, ਇਸ ਵਕਤ ਅਗਰ ਮੈਂ ਖਾਸ ਦਲਿਤ ਭਾਈਚਾਰੇ ਦੀ ਗੱਲ ਕਰ ਰਿਹਾ ਹੈਗਾ ਤਾਂ ਦਲਿਤ ਭਾਈਚਾਰਾ ਕੋਈ ਬਣਾ ਰਿਹਾ ਰਣਨੀਤੀ, ਇਹਦਾ ਜਵਾਬ ਦਿੱਤਾ ਜਾਏਗਾ ਜਾਂ ਕੋਈ ਕਾਰਵਾਈ ਜਾਂ ਕੋਈ ਜਿਹੜਾ ਆਪਣਾ ਕੋਈ ਨੋਟੀਫਿਕੇਸ਼ਨਸ ਦੇ ਮਾਧਿਅਮ ਦੇ ਨਾਲ ਜਾਂ ਪ੍ਰਦਰਸ਼ਨ ਦੇ ਮਾਧਿਅਮ ਦੇ ਨਾਲ ਕੁਝ ਵਿਰੋਧ ਹੋਏਗਾ ਇਹਨਾਂ ਦਾ?
ਅਸੀਂ ਅੱਜ ਬਹੁਤ ਵੱਡਾ ਇਕੱਠ ਕੀਤਾ ਸੀ, ਬਹੁਤ ਵੱਡਾ ਇਕੱਠ ਕਰਕੇ ਰਾਜਾ ਵੜਿੰਗ ਦਾ ਪੁਤਲਾ ਸਾੜਿਆ ਔਰ ਨਾਲ ਦੀ ਰਾਹੁਲ ਗਾਂਧੀ ਜੀ ਤੋਂ ਇਹ ਮੰਗ ਵੀ ਕੀਤੀ ਕਿ ਸਭ ਤੋਂ ਪਹਿਲਾਂ ਤਾਂ ਇਸ ਨੂੰ ਪ੍ਰਧਾਨਗੀ ਤੋਂ ਉਤਾਰਿਆ ਜਾਏ, ਜਿਹਦੀ ਮਾਨਸਿਕਤਾ ਜਿਹੜੀ ਉਹ ਦਲਿਤ ਵਿਰੋਧੀ ਹੈ। ਨੰਬਰ 2, ਨਾਲ ਦੀ ਅਸੀਂ ਦਿੱਲੀ ਦੇ ਐਸਸੀ ਐਸਟੀ ਕਮਿਸ਼ਨ ਤੋਂ ਇਹ ਮੰਗ ਵੀ ਕੀਤੀ ਆ ਕਿ ਇਸ ਦੇ ਖਿਲਾਫ ਐਫਆਈਆਰ ਜਿਹੜੀ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਕੇ ਇਹਦੇ ਤੇ ਖਿਲਾਫ ਐਫਆਈਆਰ ਹੋਣੀ ਚਾਹੀਦੀ ਹੈ, ਕਿਉਂਕਿ ਐਸਸੀ ਐਸਟੀ ਕਮਿਸ਼ਨ ਦੇ ਕੋਲ ਸਾਰੀਆਂ ਪਾਵਰਾਂ ਵਾ, ਸਟੇਟ ਪਾਵਰ ਨੇ ਤਾਂ ਉਹਨੂੰ ਬੁਲਾਇਆ ਨਾ, ਐਫਆਈਆਰ ਦੀ ਜਿਹੜੀ ਪਾਵਰ ਆ ਉਹ ਸੈਂਟਰਲ ਦੇ ਕੋਲ ਆ, ਤੇ ਇਸ ਕਰਕੇ ਉਹ ਉਹਨਾਂ ਤੋਂ ਵੀ ਇਹ ਮੰਗ ਕੀਤੀ ਹੈ। ਨਾਲ ਦੀ ਨਾਲ ਅਸੀਂ ਵਿਅਕਤੀਗਤ ਤੋਂ ਵੀ ਮੰਗ ਕਰ ਰਹੇ ਹਾਂ। ਉਹ ਵਿਅਕਤੀਗਤ ਇਹ ਆ ਕਿ ਜੇ ਰਾਜਾ ਵੜਿੰਗ ਨੂੰ ਉਹ ਦਲਿਤ ਵਿਰੋਧੀ ਸੋਚ ਰੱਖਦੇ ਆ ਤਾਂ ਹੁਣ ਫਿਰ ਐਂ ਕਰੋ, Ludhiana ਪਾਰਲੀਮੈਂਟ ਦੀ ਜਿਹੜੀ ਸੀਟ ਤੋਂ ਜਿੱਤੇ ਆ, ਇੱਥੋਂ ਅਸਤੀਫਾ ਦੇ ਕੇ ਦੁਬਾਰਾ ਇਲੈਕਸ਼ਨ ਲੜਨ, ਤੇ ਜੇ ਨਾ ਜ਼ਮਾਨਤ ਜ਼ਬਤ ਕਰਾਉਣ ਇਹ ਦਲਿਤ ਭਾਈਚਾਰਾ ਤਾਂ ਕਹੀਓ।
ਉਹ ਤਾਂ ਨਹੀਂ, ਉਹਨਾਂ ਨੇ ਤਾਂ ਇਹ ਕਹਿਣਾ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਨੇ ਬੜੀ ਬੜੀ ਖੂਬਸੂਰਤੀ ਨਾਲ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ।
ਨਾ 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 ਨਾ, ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵੀ ਇਹਨੇ ਅਪਮਾਨ ਕੀਤਾ।
ਇਹ ਗੱਲ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਜੈਤੇ ਨੂੰ ਜਦੋਂ ਆਪਣੀ ਛਾਤੀ ਨਾਲ ਲਾਇਆ ਨਾ, ਤਾਂ ਰੰਗਰੇਟੇ ਗੁਰੂ ਕੇ ਬੇਟੇ ਕਿਹਾ। ਉਹਨਾਂ ਨੇ ਜਾਤ ਪਾਤ ਖਤਮ ਕਰ ਦਿੱਤੀ। ਉਹਨਾਂ ਨੇ ਸਿਰਫ ਖਾਲਸੇ ਦੀ ਸਥਾਪਨਾ ਕੀਤੀ ਸੀ। ਮੈਨੂੰ ਕਹਿਣੀ ਨਹੀਂ ਚਾਹੀਦੀ ਗੱਲ ਕਿ ਗੁਰੂ ਸਾਹਿਬ ਨੇ ਤਾਂ ਸਿਰਫ ਖਾਲਸਾ ਬਣਾਇਆ ਸੀ। ਇਹ ਫਿਰ ਬਾਕੀ ਢਿੱਲੋਂ, ਗਰੇਵਾਲ, ਢੀਂਡਸੇ, ਇਹ ਕਿੱਥੋਂ ਆ ਗਏ? ਇਹ ਸਿਰਫ ਤੇ ਸਿਰਫ ਅਹਿਸਾਸ ਕਰਾਉਂਦੇ ਆ। ਜਦੋਂ ਤਾਂ ਗੁਰੂ ਸਾਹਿਬ ਨੂੰ ਲੋੜ ਸੀ, ਉਦੋਂ ਤਾਂ ਸਾਥ ਨਹੀਂ ਦਿੱਤਾ, ਬੇਦਾਵਾ ਦੇ ਕੇ ਭੱਜ ਗਏ। ਤੇ ਜਦੋਂ ਗੁਰੂ ਸਾਹਿਬ ਨੇ ਛਾਤੀ ਨਾਲ ਲਾ ਲਿਆ, ਹੁਣ ਬਰਦਾਸ਼ਤ ਤਾਂ ਵੀ ਨਹੀਂ ਹੋ ਰਿਹਾ। ਅਸੀਂ ਤਾਂ ਗੁਰੂ ਸਾਹਿਬ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਗੁਰੂ ਸਾਹਿਬ ਨੇ ਗਰੀਬ ਗੁਰਬੇ, ਜਿਨ੍ਹਾਂ ਨੂੰ ਕੋਈ ਸਨਮਾਨ ਨਹੀਂ ਸੀ ਦਿੰਦਾ, ਉਹਨਾਂ ਨੂੰ, ਭਾਈ ਜੈਤੇ ਨੂੰ, ਬਾਬਾ ਜੀਵਨ ਸਿੰਘ ਜੀ ਨੂੰ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਸਨਮਾਨ ਦਿੱਤਾ, ਕਲਗੀ ਦਿੱਤੀ। ਹੁਣ ਉਹ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਨਾ ਹੋ ਰਹੀ, ਕਿਉਂਕਿ ਇਹਨਾਂ ਨੇ ਤਾਂ ਕੁਝ ਕੀਤਾ ਨਹੀਂ। ਇਹ ਤਾਂ ਹਰ ਜਗ੍ਹਾ ਸਾਥ ਛੱਡ ਕੇ ਭੱਜੇ ਆ। ਤੇ ਇਹ ਗੱਲਾਂ ਫਿਰ ਮੈਨੂੰ ਤਾਂ ਕਹਿਣੀਆਂ ਪੈਂਦੀਆਂ ਵੀ ਜਦੋਂ ਇਹ ਸਾਡਾ ਅਪਮਾਨ ਕਰਦੇ, ਫਿਰ ਸਾਡੀ ਵੀ ਮਜਬੂਰੀ ਬਣਦੀ। ਪਰ ਮੈਂ ਤਾਂ ਚਲੋ ਇਸ ਨਜ਼ਰੀਏ ਦਾ ਹੈ ਨਹੀਂ, ਮੈਂ ਤਾਂ ਇਹ ਚੱਕਰ 'ਚ ਕਦੀ ਪੈਂਦਾ ਨਹੀਂ। ਮੈਂ ਤਾਂ ਹਮੇਸ਼ਾ ਹੀ ਇਨਸਾਨੀਅਤ ਦੀ ਗੱਲ ਕਰਦਾ, ਮਾਨਵਤਾ ਦੀ ਗੱਲ ਕਰਦਾ। ਪਰ ਜਦੋਂ ਫਿਰ ਇਦਾਂ ਦੇ ਇਹ ਗੱਲ ਕਰਦੇ, ਫਿਰ ਕਿਤੇ ਨਾ ਕਿਤੇ ਸਾਡੀ ਵੀ ਮਜਬੂਰੀ ਬਣ ਜਾਂਦੀ ਹੈ। ਅਸੀਂ ਕਦੀ ਵੀ ਜਾਤ ਪਾਤ ਦੇ ਵਿੱਚ ਕਦੀ ਕਿਸੇ ਦੇ ਖਿਲਾਫ ਨਹੀਂ ਆ। ਅਸੀਂ ਤਾਂ ਸਿਰਫ ਤੇ ਸਿਰਫ ਇਸ ਦੇਸ਼ 'ਚ ਸਨਮਾਨ ਚਾਹੁੰਦੇ ਆ ਕਿ ਸਾਡੇ ਬਜ਼ੁਰਗਾਂ ਨੇ ਵੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਦਿੱਤੀਆਂ ਵਾ। ਇਸ ਦੇਸ਼ ਦੇ ਮੂਲ ਨਿਵਾਸੀ ਹਾਂ ਅਸੀਂ। ਇਹ ਦੇਸ਼ ਸਾਡਾ ਵਾ, ਸਾਡੇ ਪੂਰਵਜਾਂ ਦਾ ਦੇਸ਼ ਆ। ਕਿਉਂਕਿ ਹੁਣ ਆਪਣਾ ਸਾਰੇ ਲੋਕ ਆਪਾਂ ਇੱਕ ਵਾਂ, ਚਾਹੇ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਦਲਿਤ ਆ, ਇਹ ਸਾਰਿਆਂ ਦਾ ਦੇਸ਼ ਆ। ਪਰ ਚੰਦ ਲੋਕ ਇਸ ਦੇਸ਼ ਦੇ ਅੰਦਰ ਭਾਈਚਾਰਕ ਸਾਂਝ ਜਿਹੜੀ ਆ, ਉਹਨੂੰ ਖਰਾਬ ਕਰਨ ਵਾਸਤੇ ਇਦਾਂ ਦੇ ਬਿਆਨਬਾਜ਼ੀ ਜਿਹੜੀ ਆ, ਉਹ ਕਰਦੇ, ਉਹਦੇ ਨਾਲ ਭਾਈਚਾਰਾ ਟੁੱਟਦਾ ਵਾ। ਤੇ ਦੂਜੇ ਪਾਸੋਂ ਵੀ ਰਿਐਕਸ਼ਨ ਹੁੰਦਾ ਫਿਰ, ਉਹ ਇਸ ਲਈ ਰਿਐਕਸ਼ਨ ਹੋ ਜਾਂਦਾ ਨਾ। ਤਾਂ ਇਸ ਕਰਕੇ ਐਸੇ ਲੋਕ ਜਿਹੜੇ ਨੇ, ਇਹਨਾਂ ਲੋਕਾਂ ਨੂੰ ਦੇਸ਼ ਦੀ ਆਜ਼ਾਦੀ ਲਈ, ਦੇਸ਼ ਦੀ ਸ਼ਾਂਤੀ ਲਈ, ਪੰਜਾਬ ਦੀ ਸ਼ਾਂਤੀ ਲਈ ਐਸੇ ਬਿਆਨਬਾਜ਼ੀ ਜਿਹੜੀ ਆ, ਉਹ ਨਹੀਂ ਕਰਨੀ ਚਾਹੀਦੀ, ਜਿਹਦੇ ਨਾਲ ਭਾਈਚਾਰਾ ਜਿਹੜਾ ਉਹ ਆਪਸ ਵਿੱਚ ਕੁੜੱਤਣ ਪੈਦਾ ਹੁੰਦੀ ਹੋਵੇ।
ਠੀਕ ਹੈ, ਦਲਿਤ ਭਾਈਚਾਰਾ ਜਾਂ ਵੈਲਫੇਅਰ ਬੋਰਡ ਦੀ ਆਪਾਂ ਚੇਅਰਮੈਨ ਤੋਂ ਹਟ ਕੇ ਆਮ ਆਦਮੀ ਪਾਰਟੀ ਇੱਕ ਪੋਲੀਟੀਸ਼ੀਅਨ ਦੇ ਨਾਤੇ, ਕਿਆ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦਾ ਇਹਦੇ ਤੇ ਕੀ ਰਿਐਕਸ਼ਨ ਰਹੇ?
ਆਮ ਪਾਰਟੀ ਨੇ ਤੁਹਾਡੇ ਸਾਹਮਣੇ ਮਾਨਯੋਗ ਸੀਐਮ ਸਾਹਿਬ ਨੇ ਵੀ ਇਸ ਨੂੰ ਕੰਡੈਮ ਕੀਤਾ ਕਿ ਬਹੁਤ ਗਲਤ ਬੋਲੇ ਹੋ। ਸਾਰੀ ਪਾਰਟੀ ਕਹਿ ਰਹੀ ਹੈ, ਮਨੀਸ਼ ਸਿਸੋਦੀਆ ਜੀ ਕਹਿ ਰਹੇ, ਅਮਨ ਅਰੋੜਾ ਜੀ ਕਹਿ ਰਹੇ, ਸਾਰੇ ਕਹਿ ਰਹੇ ਨੇ। ਕਿਉਂਕਿ ਮਾੜੀ ਗੱਲ ਨੂੰ ਤਾਂ ਸਾਰਿਆਂ ਨੇ ਕਹਿਣਾ ਹੀ ਹੈ ਜੀ। ਉਹਦੇ 'ਚ ਤਾਂ ਚਲੋ ਮੈਂ ਲਾ ਲਵਾਂ, ਤੁਸੀਂ ਬਾਕੀ ਨੂੰ ਛੱਡੋ, ਮੈਂ ਕਦੇ ਦਾ ਅਪਮਾਨ ਕਰੂੰ ਤਾਂ ਮੈਨੂੰ ਵੀ ਤਾਂ ਗੱਲਾਂ ਸੁਣਨੀਆਂ ਪੈਣਗੀਆਂ। ਮੈਂ ਵੀ ਤਾਂ ਜੇ ਕਿਸੇ ਦਾ ਅਪਮਾਨ ਕਰੂੰਗਾ ਤਾਂ ਮੈਨੂੰ ਵੀ ਲੋਕ ਕਹਿਣਗੇ। ਇਸ ਕਰਕੇ ਗਲਤ ਗਲਤ ਆ, ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ।
ਦਾਨਾ ਸਾਹਿਬ, ਆਖਰੀ ਸਵਾਲ ਹੈ, ਵਕਤ ਨਹੀਂ ਆ ਗਿਆ ਕਿ ਹੁਣ ਆਪਾਂ ਇਸ ਚੀਜ਼ ਤੋਂ ਉੱਪਰ ਉੱਠੀਏ, ਇਸ ਸੋਚ ਨੂੰ ਤਿਆਗ ਕੇ, ਔਰ ਸਭ ਤੋਂ ਬੜੀ ਗੱਲ, ਚਾਹੇ ਦਲਿਤ ਵਰਡ ਜਾਂ ਕੋਈ ਵੀ ਆਪਾਂ ਬ੍ਰਾਹਮਣ ਵਰਡ, ਕੁਝ ਵਰਡ ਯੂਜ਼ ਕਰਦੇ ਹੋਈਏ ਕਿਸੇ ਵੀ ਮਜ਼ਹਬ ਦੇ ਲਈ, ਉਹਨੂੰ ਛੱਡ ਕੇ ਹੁਣ ਇਨਸਾਨੀਅਤ ਦਾ, ਬਰਾਬਰ ਦੇ ਹੱਕ ਦਾ ਜਿਹੜਾ ਹੈਗਾ ਆਪਾਂ ਸ਼ਬਦ ਇਸਤੇਮਾਲ ਕਰੀਏ, ਉਹ ਵਕਤ ਨਹੀਂ ਆ ਗਿਆ? ਵਰਨਾ ਇਦਾਂ ਦੀ ਸੋਚ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀ ਰਹੇਗੀ।
ਅਸੀਂ ਤਾਂ ਚਾਹੁੰਦੇ ਜੀ ਹੋਣਾ ਚਾਹੀਦਾ ਹੈ। ਸਾਡੇ ਵੱਲੋਂ ਤਾਂ ਕਦੀ ਕੋਈ ਇਦਾਂ ਦੀ ਗੱਲ ਨਹੀਂ ਹੋਊਗੀ। ਮੈਂ ਤਾਂ ਹਮੇਸ਼ਾ ਸਭ ਦਾ ਸਨਮਾਨ ਕਰਦਾ। ਕਿਸੇ ਵੀ ਕੋਈ ਕਿਤੇ ਵੀ ਕਿਸੇ ਵੀ ਸਮੁਦਾਇ ਦੇ ਨਾਲ ਕੋਈ ਧੱਕਾ ਹੋ ਜੇ, ਮੈਂ ਹਮੇਸ਼ਾ ਉੱਥੇ ਪਹੁੰਚਦਾ। ਸਾਰਾ ਸ਼ਹਿਰ ਇਸ ਗੱਲ ਲਈ ਜਾਣਦਾ, ਸਾਰਾ ਪੰਜਾਬ ਜਾਣਦਾ, ਸਾਰਾ ਦੇਸ਼ ਜਾਣਦਾ। ਕਿਤੇ ਵੀ ਕੋਈ ਗੱਲ ਹੁੰਦੀ ਆ, ਪਿਛਲੇ ਦਿਨਾਂ 'ਚ ਤੁਸੀਂ ਸ਼ਾਇਦ ਮੇਰੀ ਸਟੇਟਮੈਂਟ ਨੂੰ ਚੈੱਕ ਕਰਕੇ ਦੇਖ ਲਿਓ, ਰਾਜਸਥਾਨ ਦੇ ਵਿੱਚ ਇੱਕ ਪੰਡਿਤ ਜੀ ਨੂੰ ਮਾਰਤਾ ਸੀ ਤੇ ਬ੍ਰਿੰਦਾਵਨ ਰੋਡ ਤੇ ਇੱਕ ਸਭਾ ਹੋਈ ਸੀ, ਅਜੇ ਵਸ਼ਿਸ਼ਟ ਜੀ ਨੇ ਕੀਤੀ ਸੀ। ਤਾਂ ਮੈਂ ਤਾਂ ਉਸ ਸਮੇਂ ਵੀ ਕਿਹਾ ਸੀ ਕਿ ਜਿਹਨੇ ਪੰਡਿਤ ਜੀ ਦਾ ਕਤਲ ਕੀਤਾ, ਮਰਡਰ ਕੀਤਾ, ਇਹਨੂੰ ਔਨ the spot ਹੀ ਗੋਲੀ ਮਾਰ ਦੇਣੀ ਚਾਹੀਦੀ ਹੈ। FIR ਤਾਂ ਮੁੜ ਕੇ ਛੱਡ ਜਾਂਦੇ, ਭੱਜ ਜਾਂਦੇ, ਵਿਕ ਜਾਂਦੇ ਲੋਕ। ਔਨ the spot ਜਿਹੜੀ ਐਸੇ ਲੋਕਾਂ ਨੂੰ, ਮੈਂ ਤਾਂ ਕਦੀ ਇਸ ਗੱਲ ਦਾ ਹੈ ਹੀ ਨਹੀਂ ਬੜਾਵਾ ਦਿੰਦਾ ਹੀ ਨਹੀਂ। ਮੈਂ ਤਾਂ ਸਮਾਂ ਆਪਣੇ ਕਾਰਿਆਕਰਤਾ ਨੂੰ ਵੀ ਇਨਸਾਨੀਅਤ ਸਿਖਾਣਾ ਵਾ ਕਿ ਭਾਈ ਸਭ ਤੋਂ ਪਹਿਲਾਂ ਇਨਸਾਨ ਆਪਾਂ, ਬਾਅਦ ਚੋਂ ਕੁਝ ਹੋਰ ਆ। ਪਰ ਇਹ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਉੱਚ ਜਾਤੀਏ ਕਹਿੰਦੇ ਆ, ਬਾਕੀ ਗੱਲਾਂ ਬਾਅਦ ਚੋਂ ਆ। ਜਦੋਂ ਇਹ ਇਦਾਂ ਦੀਆਂ ਗੱਲਾਂ ਕਰਦੇ ਆ ਤਾਂ ਜਾ ਕੇ ਸਮਾਜ ਦੇ ਅੰਦਰ ਇਹ ਮਾਨਸਿਕਤਾ ਜਿਹੜੀ ਆ ਅੱਗੇ ਵੱਧਦੀ ਆ, ਤਾਂ ਇਹ ਤਣਾਅ ਪੈਦਾ ਹੁੰਦਾ ਵਾ ਔਰ ਉਸ ਤਣਾਅ ਦਾ ਨੁਕਸਾਨ ਜਿਹੜਾ ਵਾ, ਆਪਸੀ ਪਿਆਰ ਮੁਹੱਬਤ ਸਾਂਝ ਟੁੱਟਦੀ ਆ, ਸਟੇਟ ਨੂੰ ਨੁਕਸਾਨ ਹੁੰਦਾ, ਦੇਸ਼ ਨੂੰ ਨੁਕਸਾਨ ਹੁੰਦਾ। ਇਸ ਲਈ ਇਹ ਅੰਕੁਸ਼ ਤਾਂ ਉਹਨਾਂ ਲੋਕਾਂ ਤੇ ਲੱਗਣਾ ਚਾਹੀਦਾ ਜਿਹੜੇ ਲੋਕ ਬੜਾਵਾ ਦਿੰਦੇ ਆ, ਜਿਹੜੇ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਜਿਹੜੇ ਦੇਸ਼ ਦੀ ਕਾਨੂੰਨ ਨੂੰ ਨਹੀਂ ਮੰਨਦੇ, ਉਹਨਾਂ ਲੋਕਾਂ ਨੂੰ ਬੰਦ ਕਰਨਾ ਚਾਹੀਦਾ। ਕਾਨੂੰਨ ਜਿਹੜਾ ਵਾ ਸਾਰਿਆਂ ਲਈ ਇਕੁਅਲ ਹੋਣਾ ਚਾਹੀਦਾ, ਇਕੁਅਲ ਹੈ। ਔਰ ਜਿਹੜੇ ਲੋਕ ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ, ਜੇ ਉਹ ਗਲਤੀ ਕਰਦਾ ਉਹਨੂੰ ਸਲਾਖਾਂ ਦੇ ਪਿੱਛੇ ਜਾਣਾ ਚਾਹੀਦਾ। ਔਰ ਇਹਨੇ ਗਲਤੀ ਕੀਤੀ ਆ, ਇਹ 'ਤੇ ਪਰਚਾ ਦਰਜ ਹੋਣਾ ਚਾਹੀਦਾ ਵਾ।
ਬਹੁਤ ਬਹੁਤ ਧੰਨਵਾਦ ਦਾਨਾ ਸਾਹਿਬ। ਤੁਹਾਨੂੰ ਮੈਂ ਦੋ ਤਸਵੀਰਾਂ ਦਿਖਾ ਰਿਹਾ। ਸਾਹਮਣੇ ਤੁਸੀਂ ਦੇਖੋ ਬਾਬਾ ਸਾਹਿਬ ਦੀ ਤਸਵੀਰ, ਜਿਨ੍ਹਾਂ ਨੇ ਸੰਵਿਧਾਨ ਦਿੱਤਾ, ਸੰਵਿਧਾਨ ਨਹੀਂ ਬਲਕਿ ਇਨਸਾਨੀਅਤ ਦਾ ਇੱਕ ਐਸਾ ਸੰਦੇਸ਼ ਦਿੱਤਾ ਜਿਹਨੇ ਸਾਬਿਤ ਕੀਤਾ ਕਿ ਹਰ ਜਾਤ ਇੱਕ ਹੈ। ਲੇਕਿਨ ਰਾਜਾ ਵੜਿੰਗ ਵੱਲੋਂ ਦਿੱਤਾ ਗਿਆ ਬਿਆਨ ਜਿੱਥੇ ਪੰਜਾਬ ਦੀ ਰਾਜਨੀਤੀ 'ਚ ਘਮਾਸਾਨ ਪੈਦਾ ਕਰ ਰਿਹਾ, ਉੱਥੇ ਹੀ ਕਿਤੇ ਨਾ ਕਿਤੇ ਹਲੇ ਵੀ ਉਸ ਸੋਚ ਵੱਲ ਇਸ਼ਾਰਾ ਕਰ ਰਿਹਾ ਜੋ ਇਸ ਸਮਾਜ ਦੇ ਵਿੱਚ ਕਿਤੇ ਵੀ ਜਗ੍ਹਾ ਨਹੀਂ ਰੱਖਦੀ। ਹਾਲਾਂਕਿ ਰਾਜਨੀਤਿਕ ਤੌਰ ਤੇ ਵੀ ਵਿਰੋਧ ਹੋ ਰਿਹਾ ਹੈ ਔਰ ਦਲਿਤ ਭਾਈਚਾਰੇ ਵੱਲੋਂ ਵੀ ਵਿਰੋਧ ਹੋ ਰਿਹਾ ਹੈ, ਪਰ ਸਭ ਤੋਂ ਬੜਾ ਵਿਰੋਧ ਸੰਵਿਧਾਨ ਦੇ ਨਾਤੇ ਹੋਣਾ ਚਾਹੀਦਾ ਹੈ, ਕਿਉਂਕਿ ਜੋ ਸੰਵਿਧਾਨ ਸਾਨੂੰ ਬਾਬਾ ਸਾਹਿਬ ਨੇ ਦਿੱਤਾ ਉਹਦੇ ਵਿੱਚ ਇਹੋ ਜਿਹੇ ਸ਼ਬਦਾਂ ਦੀ ਕੋਈ ਜਗ੍ਹਾ ਹੀ ਨਹੀਂ ਬਚਦੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਨੂੰ ਇਹਦਾ ਕੀ ਖਮਿਆਜਾ ਭੁਗਤਣਾ ਪਏਗਾ, ਉਹ ਸਮਾਂ ਦੱਸੇਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.